15 ਦੇ ਵਿੱਚ ਹੋਈ beadbi ਦੇ ਲਈ Harjinder Singh Majhi ਵੀ ਜ਼ਿੰਮੇਵਾਰ ਹੈ। amrik singh ajnala ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਸਿੱਧੇ ਤੌਰ ਤੇ ਮਾਝੀ ਤੇ ਇਲਜ਼ਾਮ ਲਗਾਏ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ Harjinder Singh Majhi ਦੇ ਦੀਵਾਨ ਤੋਂ ਬਾਅਦ beadbi ਹੋਈ ਹੈ। ਮਾਝੀ ਦੇ ਦੀਵਾਨ ਤੋਂ ਬੱਝਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ beadbi ਦਾ ਮੁੱਢ। ਦੀਵਾਨ ਦੇ ਵਿੱਚ ਡੇਰੇ ਦੇ ਧਾਰਮਿਕ ਚਿੰਨ੍ਹ ਦਾ ਨਿਰਾਦਰ ਹੋਇਆ। amrik singh ajnala ਦਾ ਜੋ ਬਿਆਨ ਸਾਹਮਣੇ ਆਇਆ, ਉਹਨਾਂ ਦਾ ਕਹਿਣਾ ਹੈ ਕਿ ਦੀਵਾਨ ਦੇ ਵਿੱਚ ਡੇਰੇ ਦੇ ਧਾਰਮਿਕ ਚਿੰਨ੍ਹ ਦਾ ਨਿਰਾਦਰ ਹੋਇਆ ਤੇ ਬਦਲੇ ਦੇ ਵਿੱਚ ਡੇਰਾ ਪ੍ਰੇਮੀਆਂ ਦੇ ਵੱਲੋਂ ਇਹ beadbi ਕੀਤੀ ਗਈ ਹੈ। amrik singh ajnala ਦੇ ਵੱਲੋਂ ਇਹ ਵੱਡਾ ਇਲਜ਼ਾਮ ਲਗਾਇਆ ਗਿਆ, ਵੱਡਾ ਬਿਆਨ ਦਿੱਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ 2015 ਦੇ ਵਿੱਚ ਹੋਈ beadbi ਦੇ ਲਈ ਸਿੱਖ ਪ੍ਰਚਾਰਕ ਨੇ ਜੋ Harjinder Singh Majhi, ਉਹ ਵੀ ਜ਼ਿੰਮੇਵਾਰ ਨੇ, ਜੋ ਕਿ ਭਾਈ amrik singh ajnala ਇਹ ਇਲਜ਼ਾਮ ਲਗਾ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ Harjinder Singh Majhi ਦੇ ਦੀਵਾਨ ਤੋਂ ਬਾਅਦ beadbi ਹੋਈ। ਮਾਝੀ ਦੇ ਦੀਵਾਨ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੇ beadbi ਦਾ ਮੁੱਢ ਬੱਝਾ। ਦੀਵਾਨ ਦੇ ਵਿੱਚ ਡੇਰੇ ਦੇ ਧਾਰਮਿਕ ਚਿੰਨ੍ਹ ਦਾ ਨਿਰਾਦਰ ਹੋਇਆ। ਉੱਥੇ ਹੀ ਅਜਨਾਲਾ ਦਾ ਕਹਿਣਾ ਹੈ ਕਿ ਬਦਲੇ ਦੇ ਵਿੱਚ ਡੇਰਾ ਪ੍ਰੇਮੀਆਂ ਦੇ ਵੱਲੋਂ beadbi ਕੀਤੀ ਗਈ ਹੈ। ਤੇ ਇਹ ਜੇ ਟਾਈਮਿੰਗ ਦੀ ਗੱਲ ਕੀਤੀ ਹੈ, ਬਿਆਨ ਉਸ ਵੇਲੇ ਸਾਹਮਣੇ ਆਇਆ ਜਦੋਂ ਇਹ ਪੂਰਾ ਮਾਮਲਾ ਪਹਿਲਾਂ ਹੀ ਜਿਹੜਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਿਆ ਹੋਇਆ ਹੈ। ਪਿਛਲੇ ਦਿਨੀ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਤਤਕਾਲੀ ਮੰਤਰੀਆਂ ਨੂੰ ਜਿਹੜਾ ਕਿ ਤਲਬ ਕੀਤਾ ਗਿਆ ਹੈ। 15 ਦਿਨਾਂ ਦੇ ਵਿੱਚ ਸਪਸ਼ਟੀਕਰਨ ਦੇਣ ਦੇ ਲਈ ਕਿਹਾ ਗਿਆ, ਕਿਉਂਕਿ ਜੋ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਿਆ ਉਸ ਦੇ ਵਿੱਚ ਬੇਅਦਬੀਆਂ ਦਾ ਵੀ ਜ਼ਿਕਰ ਹੁੰਦਾ ਹੈ, ਗੋਲੀकांਡ ਦੀਆਂ ਜਿਹੜੀਆਂ ਘਟਨਾਵਾਂ ਵਾਪਰੀਆਂ ਉਸ ਦਾ ਵੀ ਜ਼ਿਕਰ ਹੁੰਦਾ ਹੈ, ਉਸ ਤੋਂ ਬਾਅਦ ਚ ਰਾਮ ਰਹੀਮ ਨੂੰ ਮਾਫੀ ਦੇਣ ਦਾ ਵੀ ਜ਼ਿਕਰ ਹੁੰਦਾ ਹੈ, ਜੋ ਕਿ ਬਾਗੀ ਧੜੇ ਦੇ ਵੱਲੋਂ ਮਾਫੀਨਾਮੇ ਦੇ ਵਿੱਚ ਸਾਰੀਆਂ ਗੱਲਾਂ ਦਾ ਜੋ ਕਿ ਜ਼ਿਕਰ ਕੀਤਾ ਗਿਆ। ਤੇ ਇਸ ਦੇ ਵਿਚਾਲੇ ਹੀ ਭਾਈ amrik singh ajnala ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ, Harjinder Singh Majhi ਤੇ ਵੱਡਾ ਇਲਜ਼ਾਮ ਲਗਾ ਦਿੱਤਾ ਗਿਆ। ਅਜਨਾਲਾ ਦਾ ਕਹਿਣਾ ਹੈ ਕਿ 2015 ਦੇ ਵਿੱਚ ਹੋਈ beadbi ਦੇ ਲਈ Harjinder Singh Majhi ਵੀ ਜ਼ਿੰਮੇਵਾਰ ਹੈ। Harjinder Singh Majhi ਦੇ ਦੀਵਾਨ ਤੋਂ ਬਾਅਦ beadbi ਹੋਈ ਹੈ। ਉੱਥੇ amrik singh ajnala ਦਾ ਕਹਿਣਾ ਹੈ ਕਿ ਮਾਝੀ ਦੇ ਦੀਵਾਨ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੀ beadbi ਦਾ ਮੁੱਢ ਬੱਝਿਆ, ਜੋ ਕਿ ਭਾਈ amrik singh ajnala ਨੇ ਮਾਝੀ ਤੇ ਇਲਜ਼ਾਮ ਲਗਾਏ ਨੇ।
ਕਹੀ ਜਾਂਦੇ ਆ beadbi ਸ਼ੁਰੂ ਹੋਈ ਕਿੱਥੋਂ ਤੇ ਕਰਵਾਈ ਕਿਨੇ ਤੇ ਪਹਿਲ ਕਦਮੀ ਕੀਤੀ ਕਿਨੇ ਆ। ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ ਇੱਕ ਦੀਵਾਨ ਸਜਿਆ ਸੀ। ਦੀਵਾਨ ਦੇ ਵਿੱਚ ਗੁਰਮਤਿ ਤੋਂ ਅਣਜਾਣ ਮਨੁੱਖ ਨੇ ਸਰਸੇ ਵਾਲੇ ਦੇ ਜਿਹੜੇ ਉਹਨਾਂ ਦੀਆਂ ਨਿਸ਼ਾਨੀਆਂ ਸੀ ਉਹਨਾਂ ਦੀ ਨਿਰਾਦਰੀ ਕਰਾਈ। ਕਿਸੇ ਨੂੰ ਕੋਈ ਅਧਿਕਾਰ ਨਹੀਂ, ਮੈਂ ਉਹਨਾਂ ਦਾ ਹਮਾਇਤੀ ਨਹੀਂ, ਮੈਂ ਕੱਟੜ ਵਿਰੋਧੀ ਸੀ, ਹਾਂ ਤੇ ਰਹੂੰਗਾ। ਉਹ ਗੁਰਮਤਿ ਤੋਂ ਅਣਜਾਣ ਸੀ। ਸਰਸੇ ਵਾਲੇ ਦੇ ਜਿਹੜੇ ਚੇਲੇ ਸੀ ਉਹਨਾਂ ਦੀਆਂ ਨਿਸ਼ਾਨੀਆਂ ਦੀ ਨਿਰਾਦਰੀ ਹੋਈ। ਸਮਝਦਾਰ ਹੁੰਦਾ ਤੇ ਉਹਨਾਂ ਦੀਆਂ ਨਿਸ਼ਾਨੀਆਂ ਲਾਹ ਕਰਕੇ ਤੇ ਉਹਨਾਂ ਦੇ ਘਰਾਂ ਵਿੱਚ ਦੇ ਦਿੰਦੇ ਕਿ ਸਾਨੂੰ ਨਹੀਂ ਚਾਹੀਦੀ। ਗੁਰਮੁਖੋ, ਸਾਡਾ ਨਿਸ਼ਾਨ ਹੈ ਕਿਰਪਾਨ। ਕੋਈ ਬੰਦਾ ਪ੍ਰਚਾਰ ਕਰਕੇ ਉਹਨੂੰ ਈਸਾਈ ਬਣਾ ਲੈਂਦਾ ਹੈ ਤੇ ਕਿਰਪਾਨ ਨੂੰ ਰੋੜੀ ਤੇ ਸੁੱਟੇ, ਆਪਾਂ ਬਰਦਾਸ਼ਤ ਕਰਾਂਗੇ? ਇੱਥੋਂ ਗੁਰਮੁਖੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਨਿਰਾਦਰੀ ਦਾ ਮੁੱਢ ਬੱਝਾ। ਤੇ ਉਹ ਪ੍ਰਚਾਰਕ ਕੌਣ ਸੀ? ਮਾਝੀ।
ਉਹਨਾਂ ਨੇ ਇਸ ਰੋਸ ਵਜੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਰੂਪ ਚੋਰੀ ਕੀਤੇ। ਚੋਰੀ ਕਰਨ ਤੋਂ ਬਾਅਦ ਉਹਨਾਂ ਨੇ ਅੰਗ ਪਾੜ ਕਰਕੇ ਖਿਲਾਰੇ। ਖਿਲਾਰਨ ਤੋਂ ਬਾਅਦ ਫਿਰ ਇਸ ਚੌਂਕ ਦੇ ਵਿੱਚ ਧਰਨਾ ਲੱਗਾ ਤੇ ਧਰਨੇ ਦੇ ਪ੍ਰਬੰਧਕ ਵੀ ਉਹ ਚਾਰੇ ਜਾਣੇ ਸੀ, ਮਾਝੀ, ਧੁੰਦਾ, ਢੱਡਰੀਆਂ ਵਾਲਾ ਤੇ ਪੰਥਪ੍ਰੀਤ, ਇਹ ਚਾਰੇ ਪ੍ਰਬੰਧਕ ਸੀ। ਗੁਰਬਾਣੀ ਤੇ ਅਮਲ ਕਰੀਏ, ਜੋ ਗੁਰਬਾਣੀ ਕਹਿੰਦੀ ਹੈ, ਤਖਤ ਰਾਜਾ ਸੋ ਬਹਿ ਜੇ ਤਖਤੇ ਲਾਇਕ ਹੋਈ। ਉਹ ਆਗੂ ਕਿੱਥੇ ਅੱਜ? ਸਿੰਘ ਸ਼ਹੀਦ ਹੋ ਗਏ, ਅਨੇਕਾਂ ਫੱਟੜ ਹੋ ਗਏ, ਅੱਜ ਤੱਕ ਨਾ ਤਾਂ ਢੱਡਰੀਆਂ ਵਾਲਾ ਮੁੜ ਕੇ ਲੱਭਾ, ਨਾ ਪੰਥਪ੍ਰੀਤ ਲੱਭਾ, ਨਾ ਧੁੰਦਾ ਲੱਭਾ ਤੇ ਨਾ ਮਾਝੀ ਲੱਭਾ। ਇਹ ਫਿਰ ਗੱਲ ਹੋਈ ਨਾ ਵੀ ਅੱਗ ਲਾਈ ਤੇ ਕੁੱਤਾ ਕੰਧ ਤੇ। ਗੁਰਮੁਖੋ, ਆਪਾਂ ਜੜ ਵਕੀਏ, ਇਹ ਸ਼ੁਰੂ ਕਿੱਥੋਂ ਹੋਈ ਆ? ਮੈਂ ਉਹਨਾਂ ਦਾ ਹਮਾਇਤੀ ਨਹੀਂ, ਉਹਨਾਂ ਦਾ ਵਿਰੋਧੀ ਸੀ, ਹਾਂ ਤੇ ਰਹੂੰਗਾ। ਦੂਜੀ ਗੱਲ ਹੈ, ਵਾਰ-ਵਾਰ ਆਪਾਂ ਇਕੱਠ ਕਰਦੇ ਧਰਨੇ ਲਾਉਣੇ ਆ, ਸਟੇਜ ਲਾ ਕੇ ਆਪਾਂ ਸੁਣਾਉਣਾ ਕਿਹਨੂੰ ਆ? ਸਾਰਿਆਂ ਨੂੰ ਪਤਾ ਵੀ beadbi ਹੋਈ ਤੇ beadbi ਦਾ ਆਪਾਂ ਹੱਕ ਲੈਣਾ। 7 ਵਜੇ ਦਾ ਟਾਈਮ ਸੀ, ਅਸੀਂ 8:30 ਵਜੇ ਆਏ ਆ। ਫਿਰ ਕੱਲਾ ਕੱਲਾ ਸਿੰਘ ਵੱਖਰਾ ਵੱਖਰਾ ਆਪਣਾ ਪੇਜ ਖੋਲ ਕੇ ਤੇ ਆਪੋ ਆਪਣੇ ਪੇਜ ਤੋਂ ਲਾਈਵ ਹੋਏ, ਤੇ ਬਹਿਣ ਦਾ ਕੀ ਫਾਇਦਾ? ਆਪਣੇ ਇਕੱਠ ਕਰਨ ਦਾ ਫਾਇਦਾ ਕੀ? ਸਾਡੀ ਇੱਕ ਸੁਰਤਾ ਹੀ ਨਹੀਂ। ਸਾਡੀ beadbi ਤਾਂ ਆਪਾਂ ਕਹੀ ਜਾਂਦੇ ਆ, beadbi ਸ਼ੁਰੂ ਹੋਈ ਕਿੱਥੋਂ ਤੇ ਕਰਵਾਈ ਕਿਨੇ ਤੇ ਪਹਿਲ ਕਦਮੀ ਕੀਤੀ ਕਿਨੇ ਆ?
ਤਾਂ ਤੁਹਾਨੂੰ ਅਸੀਂ ਇਹ ਪੂਰਾ ਬਿਆਨ ਸੁਣਾਇਆ। ਦਰਅਸਲ ਅੱਜ ਕੋਟਕਪੂਰਾ ਦੇ ਵਿੱਚ ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਵੱਲੋਂ ਇਕੱਠ ਕੀਤਾ ਗਿਆ, ਰੋਸ ਮਾਰਚ ਕੱਢਿਆ ਗਿਆ, beadbi ਮਾਮਲੇ ਦੇ ਵਿੱਚ ਇਨਸਾਫ ਦੀ ਮੰਗ ਕੀਤੀ ਗਈ ਤੇ ਇਸੇ ਦੌਰਾਨ ਹੀ ਭਾਈ amrik singh ajnala ਜੋ ਕਿ ਸੰਗਤਾਂ ਨੂੰ ਸੰਬੋਧਨ ਕਰ ਰਹੇ ਸਨ ਤੇ ਇਸ ਦੌਰਾਨ ਉਹਨਾਂ ਦੇ ਵੱਲੋਂ ਸਿੱਖ ਪ੍ਰਚਾਰਕ Harjinder Singh Majhi ਤੇ ਇਹ ਵੱਡਾ ਇਲਜ਼ਾਮ ਲਗਾਇਆ ਜਾਂਦਾ ਹੈ। ਭਾਈ amrik singh ajnala ਦੇ ਵੱਲੋਂ ਜੋ ਕੁਝ ਕਿਹਾ ਗਿਆ ਉਹਨਾਂ ਸ਼ਬਦਾਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਉਹਨਾਂ ਦਾ ਕਹਿਣਾ ਹੈ ਕਿ 2015 ਦੇ ਵਿੱਚ ਹੋਈ beadbi ਦੇ ਲਈ ਮਾਝੀ ਵੀ ਜ਼ਿੰਮੇਵਾਰ ਹੈ। Harjinder Singh Majhi ਦੇ ਦੀਵਾਨ ਤੋਂ ਬਾਅਦ ਇਹ beadbi ਹੋਈ। ਉੱਥੇ ਭਾਈ amrik singh ajnala ਦਾ ਕਹਿਣਾ ਹੈ ਕਿ ਮਾਝੀ ਦੇ ਦੀਵਾਨ ਤੋਂ ਬੱਝਾ ਗੁਰੂ ਗ੍ਰੰਥ ਸਾਹਿਬ ਜੀ ਦੀ beadbi ਦਾ ਮੁੱਢ, ਦੀਵਾਨ ਦੇ ਵਿੱਚ ਡੇਰੇ ਦੇ ਧਾਰਮਿਕ ਚਿੰਨ੍ਹ ਦਾ ਨਿਰਾਦਰ ਹੋਇਆ ਹੈ। ਭਾਈ amrik singh ajnala ਦੇ ਵੱਲੋਂ ਜੇ ਵੱਡਾ ਬਿਆਨ ਦਿੱਤਾ ਗਿਆ ਹੈ। ਉੱਥੇ ਤੁਹਾਨੂੰ ਪ੍ਰਦੀਪ ਕਲੇਰ ਦਾ 164 ਦੇ ਤਹਿਤ ਦਰਜ ਬਿਆਨ ਵੀ ਸੁਣਾਉਂਦੇ ਹਾਂ, ਜਿਸ ਦੇ ਵਿੱਚ ਇਸ ਲੋਕਟ ਵਾਲੇ ਵਾਕਿਏ ਦਾ ਜਿਹੜਾ ਕਿ ਪੂਰੀ ਘਟਨਾ ਦਾ ਜ਼ਿਕਰ ਆਉਂਦਾ ਹੈ, ਜ਼ਿਕਰ ਕੀਤਾ ਜਾਂਦਾ ਹੈ।
ਹੁਣ ਤੁਹਾਨੂੰ ਪ੍ਰਦੀਪ ਕਲੇਰ ਦੇ 164 ਦੇ ਤਹਿਤ ਦਰਜ ਬਿਆਨ ਸੁਣਾਉਂਦੇ ਹਾਂ, ਜਿਸ ਦੇ ਵਿੱਚ ਇਸ ਲੌਕੇਟ ਵਾਲੇ ਵਾਕਿਏ ਦਾ ਉਸ ਦੇ ਵਿੱਚ ਜ਼ਿਕਰ ਕੀਤਾ ਗਿਆ, ਜੋ ਉਸ ਦੇ ਵੱਲੋਂ 164 ਦੇ ਤਹਿਤ ਦਰਅਸਲ ਪੂਰੇ ਜਿਹੜੇ ਕਿ ਬਿਆਨ ਦਰਜ ਕਰਵਾਏ ਜਾਂਦੇ ਨੇ।
ਮਹਿੰਦਰਪਾਲ ਨੇ ਰਾਮ ਰਹੀਮ ਦੇ ਧਿਆਨ ਦੇ ਵਿੱਚ ਲਿਆਂਦਾ ਕਿ ਬੁਰਜ ਜਵਾਹਰ ਸਿੰਘ ਵਾਲਾ ਦੇ ਵਿੱਚ Harjinder Singh Majhi ਇੱਕ ਧਰਮ ਪ੍ਰਚਾਰਕ ਨੇ ਕਥਾ ਕੀਤੀ ਅਤੇ ਉਸ ਤੋਂ ਪ੍ਰੇਰਿਤ ਹੋ ਕੇ ਕੁਝ ਲੋਕ ਜੋ ਰਾਮ ਰਹੀਮ ਨੂੰ ਮੰਨਦੇ ਸੀ, ਉਹਨਾਂ ਦੇ ਪ੍ਰੇਮੀ ਸੀ, ਉਹਨਾਂ ਨੇ ਉਸ ਦੇ ਲੌਕਟ ਜ਼ਮੀਨ ਤੇ ਸੁੱਟ ਦਿੱਤੇ ਜਿਸ ਵਿੱਚ ਰਾਮ ਰਹੀਮ ਦੀ ਫੋਟੋ ਸੀ। ਇਹ ਸੁਣਦਿਆਂ ਹੀ ਹਨੀਪ੍ਰੀਤ ਗੁੱਸੇ ਦੇ ਵਿੱਚ ਆ ਗਈ ਅਤੇ ਬੋਲੀ ਕਿ ਇਹ ਲੌਕਟ ਜਦੋਂ ਸੁੱਟੇ ਗਏ ਤਾਂ ਤੁਸੀਂ ਕੁਝ ਕੀਤਾ ਕਿਉਂ ਨਹੀਂ? ਫਿਰ ਰਾਮ ਰਹੀਮ ਤੇ ਹਨੀਪ੍ਰੀਤ ਬੋਲੇ, ਇੱਟ ਦਾ ਜਵਾਬ ਪੱਥਰ ਨਾਲ ਦਿਓ।
ਤਾਂ ਤੁਹਾਨੂੰ ਪੂਰਾ ਬਿਆਨ ਸੁਣਾਇਆ। ਦਰਅਸਲ ਪ੍ਰਦੀਪ ਕਲੇਰ ਜੋ ਕਿ beadbi ਮਾਮਲੇ ਦਾ ਇਹ ਮੁਲਜ਼ਮ ਹੈ, ਤਾਂ ਇਸ ਦੇ ਵੱਲੋਂ 164 ਦੇ ਤਹਿਤ ਜੋ ਕਿ ਬਿਆਨ ਦਰਜ ਕਰਵਾਇਆ ਗਿਆ, ਉਸ ਦੇ ਵਿੱਚ ਪੂਰੇ ਵਾਕਿਏ ਦਾ ਜ਼ਿਕਰ ਕੀਤਾ ਜਾਂਦਾ ਹੈ ਕਿ Harjinder Singh Majhi ਦੇ ਦੀਵਾਨ ਦੇ ਵਿੱਚ ਜਦੋਂ ਡੇਰਾ ਪ੍ਰੇਮੀਆਂ ਦੇ ਵੱਲੋਂ ਲੌਕੇਟ ਉਤਾਰੇ ਜਾਂਦੇ ਨੇ, ਤਾਂ ਜਦੋਂ ਇਹ ਪੂਰਾ ਵਾਕਿਆ ਉੱਥੇ ਰਾਮ ਰਹੀਮ ਦੇ ਅੱਗੇ, ਹਨੀਪ੍ਰੀਤ ਦੇ ਅੱਗੇ ਸਾਂਝਾ ਕੀਤਾ ਜਾਂਦਾ ਹੈ ਤੇ ਉਹ ਗੁੱਸੇ ਦੇ ਵਿੱਚ ਆ ਜਾਂਦੇ ਨੇ। ਉਸ ਤੋਂ ਬਾਅਦ 'ਚ ਅਜਿਹਾ ਕਰਨ ਦੇ ਉਹਨਾਂ ਦੇ ਵੱਲੋਂ ਗੱਲ ਕਹੀ ਜਾਂਦੀ ਹੈ। ਜੋ 164 ਦੇ ਤਹਿਤ ਪ੍ਰਦੀਪ ਕਲੇਰ ਦੇ ਇਹ ਬਿਆਨ ਨੇ, ਉਹ ਤੁਹਾਨੂੰ ਅਸੀਂ ਸ਼ਬਦਾਵਲੀ ਗ੍ਰਾਫਿਕ ਦੇ ਜ਼ਰੀਏ ਵੀ ਦੱਸ ਰਹੇ ਹਾਂ, ਪੂਰਾ ਬਿਆਨ ਤੁਹਾਨੂੰ ਅਸੀਂ ਸੁਣਾਇਆ ਵੀ ਹੈ। ਤੇ ਇਹ ਕਿਤੇ ਨਾ ਕਿਤੇ ਤੱਥ ਵੀ ਜਿਹੜੇ ਕਿ ਪੂਰੇ ਸਾਹਮਣੇ ਆਉਂਦੇ ਨੇ ਸਾਲ 2015 ਦੇ ਵਿੱਚ। ਉਸੇ ਗੱਲ ਦਾ ਹੁਣ ਭਾਈ amrik singh ajnala ਦੇ ਵੱਲੋਂ ਜ਼ਿਕਰ ਕੀਤਾ ਜਾ ਰਿਹਾ ਹੈ। ਸਿੱਧੇ ਤੌਰ ਤੇ ਸਿੱਖ ਪ੍ਰਚਾਰਕ Harjinder Singh Majhi ਤੇ ਵੱਡੇ ਇਲਜ਼ਾਮ ਲਗਾਏ ਜਾਂਦੇ ਨੇ। ਅਜਨਾਲਾ ਦਾ ਕਹਿਣਾ ਹੈ ਕਿ 2015 ਦੇ ਵਿੱਚ ਹੋਈ beadbi ਦੇ ਲਈ Harjinder Singh Majhi ਵੀ ਜ਼ਿੰਮੇਵਾਰ ਹੈ। ਉਹਨਾਂ ਦਾ ਕਹਿਣਾ ਹੈ ਕਿ Harjinder Singh Majhi ਦੇ ਦੀਵਾਨ ਤੋਂ ਬਾਅਦ beadbi ਹੁੰਦੀ ਹੈ, ਮਾਝੀ ਦੇ ਦੀਵਾਨ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੀ beadbi ਦਾ ਮੁੱਢ ਵੱਜਦਾ ਹੈ। ਭਾਈ amrik singh ajnala ਦਾ ਕਹਿਣਾ ਹੈ ਕਿ ਦੀਵਾਨ ਦੇ ਵਿੱਚ ਡੇਰੇ ਦੇ ਧਾਰਮਿਕ ਚਿੰਨ੍ਹ ਦਾ ਨਿਰਾਦਰ ਹੋਇਆ। ਹਾਲਾਂਕਿ ਨਾਲ ਉਹਨਾਂ ਨੇ ਇਹ ਵੀ ਸਾਫ਼ ਕੀਤਾ ਹੈ ਕਿ ਉਹ ਡੇਰੇ ਦੇ ਵਿਰੋਧੀ ਰਹੇ ਨੇ ਤੇ ਉਸ ਤੋਂ ਬਾਅਦ 'ਚ ਅੱਗੇ ਵੀ ਰਹਿਣਗੇ, ਪਰ ਉਹਨਾਂ ਦਾ ਕਹਿਣਾ ਹੈ ਕਿ ਕਿਸੇ ਵੀ ਧਾਰਮਿਕ ਚਿੰਨ੍ਹ ਦਾ ਜਿਹੜਾ ਕਿ ਨਿਰਾਦਰ ਹੋਣਾ ਤਾਂ ਉਹ ਗਲਤ ਹੈ, ਜੋ ਕਿ ਭਾਈ amrik singh ajnala ਦੇ ਉਹਨਾਂ ਸ਼ਬਦਾਂ ਦਾ ਵੀ ਜ਼ਿਕਰ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਦੀਵਾਨ ਦੇ ਵਿੱਚ ਡੇਰੇ ਦੇ ਧਾਰਮਿਕ ਚਿੰਨ੍ਹ ਦਾ ਨਿਰਾਦਰ ਹੋਇਆ ਤੇ ਬਦਲੇ ਦੇ ਵਿੱਚ ਡੇਰਾ ਪ੍ਰੇਮੀਆਂ ਦੇ ਵੱਲੋਂ beadbi ਕੀਤੀ ਜਾਂਦੀ ਹੈ। ਜੇਕਰ ਇਸ ਪੂਰੇ ਟਾਈਮਿੰਗ ਦੀ ਗੱਲ ਕੀਤੀ ਹੈ ਤਾਂ ਪੂਰਾ ਮਾਮਲਾ ਪਹਿਲਾਂ ਜਿਹੜਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਿਆ ਹੋਇਆ ਹੈ, ਜਿਸ ਦੀ ਕਿ ਸ਼ੁਰੂਆਤ ਦਰਅਸਲ ਹੁੰਦੀ ਹੈ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੇ ਆਗੂ ਉਹਨਾਂ ਦੇ ਵੱਲੋਂ ਇੱਕ ਮਾਫੀਨਾਮਾ ਜਿਹੜਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਸੌਂਪਿਆ ਜਾਂਦਾ। ਉਸ ਦੇ ਵਿੱਚ ਬੇਅਦਬੀਆਂ ਵਾਲੇ ਮਾਮਲੇ ਦਾ ਜ਼ਿਕਰ ਕੀਤਾ ਜਾਂਦਾ ਹੈ, ਗੋਲੀकांਡ ਦੀਆਂ ਘਟਨਾਵਾਂ ਦਾ ਜ਼ਿਕਰ ਕੀਤਾ ਜਾਂਦਾ ਹੈ, ਰਾਮ ਰਹੀਮ ਦਾ ਕੇਸ ਵਾਪਸ ਲੈਣ ਦਾ ਜਿਹੜੀ ਕਿ ਗੱਲ ਕਹੀ ਜਾਂਦੀ ਹੈ, ਉਸ ਨੂੰ ਜਿਹੜੀ ਮਾਫੀ ਦਿੱਤੀ ਗਈ ਉਸ ਦੀ ਵੀ ਉਸ ਦੇ ਵਿੱਚ ਮਾਫੀਨਾਮੇ ਦੇ ਵਿੱਚ ਗੱਲ ਕਹੀ ਜਾਂਦੀ ਹੈ। ਉਸ ਤੋਂ ਬਾਅਦ 'ਚ ਜੋ ਕਿ ਸਿੰਘ ਸਾਹਿਬਾਨ ਤੇ ਨੋਟਿਸ ਲਿਆ ਗਿਆ, ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਗਿਆ, ਉਹਨਾਂ ਨੇ ਸਪਸ਼ਟੀਕਰਨ ਦਿੱਤਾ। ਉਸ ਤੋਂ ਬਾਅਦ 'ਚ ਪਿਛਲੇ ਦਿਨ ਹੀ ਪੰਜ ਸਿੰਘ ਸਾਹਿਬਾਨਾਂ ਵੱਲੋਂ ਫੈਸਲਾ ਲਿਆ ਗਿਆ, ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਤੇ ਇਸੇ ਟਾਈਮਿੰਗ ਦੇ ਵਿਚਾਲੇ, ਇਸੇ ਪੂਰੇ ਐਪੀਸੋਡ ਦੇ ਵਿਚਾਲੇ ਹੁਣ ਭਾਈ amrik singh ajnala ਦੇ ਵੱਲੋਂ ਸਿੱਖ ਪ੍ਰਚਾਰਕ Harjinder Singh Majhi ਤੇ ਇਹ ਵੱਡਾ ਇਲਜ਼ਾਮ ਲਗਾਇਆ ਗਿਆ। ਉਹਨਾਂ ਦਾ ਕਹਿਣਾ ਕਿ 2015 ਦੇ ਵਿੱਚ ਹੋਈ beadbi ਦੇ ਲਈ Harjinder Singh Majhi ਵੀ ਜ਼ਿੰਮੇਵਾਰ ਹੈ।
beadbi ਸ਼ੁਰੂ ਹੋਈ ਕਿੱਥੋਂ ਤੇ ਕਰਵਾਈ ਕਿਨੇ ਤੇ ਪਹਿਲ ਕਦਮੀ ਕੀਤੀ ਕਿਨੇ ਆ? ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ ਇੱਕ ਦੀਵਾਨ ਸਜਿਆ ਸੀ। ਦੀਵਾਨ ਦੇ ਵਿੱਚ ਗੁਰਮਤਿ ਤੋਂ ਅਣਜਾਣ ਮਨੁੱਖ ਨੇ ਸਰਸੇ ਵਾਲੇ ਦੇ ਜਿਹੜੇ ਉਹਨਾਂ ਦੀਆਂ ਨਿਸ਼ਾਨੀਆਂ ਸੀ, ਉਹਨਾਂ ਦੀ ਨਿਰਾਦਰੀ ਕਰਾਈ। ਕਿਸੇ ਨੂੰ ਕੋਈ ਅਧਿਕਾਰ ਨਹੀਂ, ਮੈਂ ਉਹਨਾਂ ਦਾ ਹਮਾਇਤੀ ਨਹੀਂ, ਮੈਂ ਕੱਟੜ ਵਿਰੋਧੀ ਸੀ, ਹਾਂ ਤੇ ਰਹੂੰਗਾ। ਉਹ ਗੁਰਮਤਿ ਤੋਂ ਅਣਜਾਣ ਸੀ। ਸਰਸੇ ਵਾਲੇ ਦੇ ਜਿਹੜੇ ਚੇਲੇ ਸੀ, ਉਹਨਾਂ ਦੀਆਂ ਨਿਸ਼ਾਨੀਆਂ ਦੀ ਨਿਰਾਦਰੀ ਹੋਈ। ਸਮਝਦਾਰ ਹੁੰਦਾ ਤੇ ਉਹਨਾਂ ਦੀਆਂ ਨਿਸ਼ਾਨੀਆਂ ਲਾਹ ਕਰਕੇ ਤੇ ਉਹਨਾਂ ਦੇ ਘਰਾਂ ਵਿੱਚ ਦੇ ਦਿੰਦੇ ਵੀ ਸਾਨੂੰ ਨਹੀਂ ਚਾਹੀਦੀ। ਗੁਰਮੁਖੋ, ਸਾਡਾ ਨਿਸ਼ਾਨ ਹੈ ਕਿਰਪਾਨ। ਕੋਈ ਬੰਦਾ ਪ੍ਰਚਾਰ ਕਰਕੇ ਉਹਨੂੰ ਈਸਾਈ ਬਣਾ ਲੈਂਦਾ ਹੈ ਤੇ ਕਿਰਪਾਨ ਨੂੰ ਰੋੜੀ ਤੇ ਸੁੱਟੇ, ਆਪਾਂ ਬਰਦਾਸ਼ਤ ਕਰਾਂਗੇ? ਇੱਥੋਂ ਗੁਰਮੁਖੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਨਿਰਾਦਰੀ ਦਾ ਮੁੱਢ ਬੱਝਾ। ਤੇ ਉਹ ਪ੍ਰਚਾਰਕ ਕੌਣ ਸੀ? ਮਾਝੀ। ਉਹਨਾਂ ਨੇ ਇਸ ਰੋਸ ਵਜੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਰੂਪ ਚੋਰੀ ਕੀਤੇ। ਚੋਰੀ ਕਰਨ ਤੋਂ ਬਾਅਦ ਉਹਨਾਂ ਨੇ ਅੰਗ ਪਾੜ ਕਰਕੇ ਖਿਲਾਰੇ। ਖਿਲਾਰਨ ਤੋਂ ਬਾਅਦ ਫਿਰ ਇਸ ਚੌਂਕ ਦੇ ਵਿੱਚ ਧਰਨਾ ਲੱਗਾ ਤੇ ਧਰਨੇ ਦੇ ਪ੍ਰਬੰਧਕ ਵੀ ਉਹ ਚਾਰੇ ਜਾਣੇ ਸੀ, ਮਾਝੀ, ਧੁੰਦਾ, ਢੱਡਰੀਆਂ ਵਾਲਾ ਤੇ ਪੰਥਪ੍ਰੀਤ, ਇਹ ਚਾਰੇ ਪ੍ਰਬੰਧਕ ਸੀ। ਗੁਰਬਾਣੀ ਤੇ ਅਮਲ ਕਰੀਏ, ਜੋ ਗੁਰਬਾਣੀ ਕਹਿੰਦੀ ਹੈ, ਤਖਤ ਰਾਜਾ ਸੋ ਬਹਿ ਜੇ ਤਖਤੇ ਲਾਇਕ ਹੋਈ। ਉਹ ਆਗੂ ਕਿੱਥੇ ਅੱਜ? ਸਿੰਘ ਸ਼ਹੀਦ ਹੋ ਗਏ, ਅਨੇਕਾਂ ਫੱਟੜ ਹੋ ਗਏ। ਅੱਜ ਤੱਕ ਨਾ ਤਾਂ ਢੱਡਰੀਆਂ ਵਾਲਾ ਮੁੜ ਕੇ ਲੱਭਾ, ਨਾ ਪੰਥਪ੍ਰੀਤ ਲੱਭਾ, ਨਾ ਧੁੰਦਾ ਲੱਭਾ ਤੇ ਨਾ ਮਾਝੀ ਲੱਭਾ। ਇਹ ਫਿਰ ਗੱਲ ਹੋਈ ਨਾ ਵੀ ਅੱਗ ਲਾਈ ਤੇ ਕੁੱਤਾ ਕੰਧ ਤੇ। ਗੁਰਮੁਖੋ, ਆਪਾਂ ਜੜ੍ਹ ਵੇਖੀਏ, ਇਹ ਸ਼ੁਰੂ ਕਿੱਥੋਂ ਹੋਈ ਆ? ਮੈਂ ਉਹਨਾਂ ਦਾ ਹਮਾਇਤੀ ਨਹੀਂ, ਉਹਨਾਂ ਦਾ ਵਿਰੋਧੀ ਸੀ, ਹਾਂ ਤੇ ਰਹੂੰਗਾ। ਦੂਜੀ ਗੱਲ ਹੈ, ਵਾਰ-ਵਾਰ ਆਪਾਂ ਇਕੱਠ ਕਰਦੇ ਧਰਨੇ ਲਾਉਣੇ ਆ, ਸਟੇਜ ਲਾ ਕੇ ਆਪਾਂ ਸੁਣਾਉਣਾ ਕਿਹਨੂੰ ਆ? ਸਾਰਿਆਂ ਨੂੰ ਪਤਾ ਵੀ beadbi ਹੋਈ ਤੇ beadbi ਦਾ ਆਪਾਂ ਹੱਕ ਲੈਣਾ। 7 ਵਜੇ ਦਾ ਟਾਈਮ ਸੀ, ਅਸੀਂ 8:30 ਵਜੇ ਆਏ ਆ। ਫਿਰ ਕੱਲਾ ਕੱਲਾ ਸਿੰਘ ਵੱਖਰਾ ਵੱਖਰਾ ਆਪਣਾ ਪੇਜ ਖੋਲ੍ਹ ਕੇ ਤੇ ਆਪੋ ਆਪਣੇ ਪੇਜ ਤੋਂ ਲਾਈਵ ਹੋਏ, ਤੇ ਬਹਿਣ ਦਾ ਕੀ ਫਾਇਦਾ? ਆਪਣੇ ਇਕੱਠ ਕਰਨ ਦਾ ਫਾਇਦਾ ਕੀ? ਸਾਡੀ ਇੱਕ ਸੁਰਤਾ ਹੀ ਨਹੀਂ।
ਤਾਂ ਭਾਈ ਅਮਰੀਕ ਸਿੰਘ ਅਜਨਾਲਾ ਦੇ ਦਰਅਸਲ Harjinder Singh Majhi ਤੇ ਵੱਡੇ ਇਲਜ਼ਾਮ ਲਗਾਏ ਗਏ ਨੇ। ਭਾਈ ਅਮਰੀਕ ਸਿੰਘ ਅਜਨਾਲਾ ਦੇ ਵੱਲੋਂ ਜਿਹੜੇ ਸ਼ਬਦਾਂ ਦਾ ਜ਼ਿਕਰ ਕੀਤਾ ਗਿਆ ਕਿ 2015 ਦੇ ਵਿੱਚ ਹੋਈ beadbi ਦੇ ਲਈ ਮਾਝੀ ਵੀ ਜ਼ਿੰਮੇਵਾਰ ਹੈ। Harjinder Singh Majhi ਦੇ ਦੀਵਾਨ ਤੋਂ ਬਾਅਦ ਇਹ beadbi ਹੋਈ ਹੈ। ਦੀਵਾਨ ਦੇ ਵਿੱਚ ਡੇਰੇ ਦੇ ਧਾਰਮਿਕ ਚਿੰਨ੍ਹ ਦਾ ਨਿਰਾਦਰ ਹੋਇਆ ਤੇ ਬਦਲੇ ਦੇ ਵਿੱਚ ਡੇਰਾ ਪ੍ਰੇਮੀਆਂ ਨੇ beadbi ਕੀਤੀ। ਹਾਲਾਂਕਿ ਇਹ ਤੱਥ ਜਿਹੜੇ ਕਿ ਵੱਖ-ਵੱਖ ਜਿਹੜੀਆਂ ਐਸਆਈਟੀ ਦੇ ਵੱਲੋਂ ਜਾਂਚ ਕੀਤੀ ਜਾ ਚੁੱਕੀ ਹੈ ਪੂਰੇ beadbi ਮਾਮਲੇ, ਉਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਆਇਆ ਹੈ, ਉਸ ਦੇ ਵਿੱਚ ਜ਼ਿਕਰ ਆਇਆ। ਇਸ ਤੋਂ ਇਲਾਵਾ ਜਿਹੜੇ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਜਸਟਿਸ ਰਣਜੀਤ ਸਿੰਘ ਕਮਿਸ਼ਨ ਦਾ ਗਠਨ ਕੀਤਾ ਗਿਆ, ਉਸ ਦੇ ਜਿਹੜੇ ਕਿ ਤੱਥ ਸਾਹਮਣੇ ਆਉਂਦੇ ਨੇ, ਰਿਪੋਰਟ ਸਾਹਮਣੇ ਆਉਂਦੀ ਹੈ, ਉਸ ਦੇ ਵਿੱਚ ਵੀ ਇਸ ਪੂਰੇ ਵਾਕਿਏ ਦਾ ਜ਼ਿਕਰ ਕੀਤਾ ਜਾਂਦਾ ਹੈ ਕਿ ਭਾਈ Harjinder Singh Majhi ਜਿਹੜੇ ਕਿ ਸਿੱਖ ਪ੍ਰਚਾਰਕ ਨੇ, ਉਹਨਾਂ ਦਾ ਇੱਕ ਦੀਵਾਨ ਸੀਗਾ ਤੇ ਉਸੇ ਦੀਵਾਨ ਦੇ ਦੌਰਾਨ ਡੇਰਾ ਪ੍ਰੇਮੀਆਂ ਦੇ ਵੱਲੋਂ ਲੋਕਟ ਜਿਹੜੇ ਕਿ ਉਤਾਰ ਦਿੱਤੇ ਗਏ। ਤਾਂ ਉਸ ਤੋਂ ਬਾਅਦ ਜਿਵੇਂ ਕਿ ਅਸੀਂ ਤੁਹਾਨੂੰ beadbi ਦੇ ਮੁਲਜ਼ਮ ਪ੍ਰਦੀਪ ਕਲੇਰ ਦਾ 164 ਦੇ ਤਹਿਤ ਦਿੱਤਾ ਬਿਆਨ ਅਸੀਂ ਤੁਹਾਨੂੰ ਸੁਣਾਇਆ, ਉਸ ਦੇ ਵਿੱਚ ਵੀ ਇਸ ਵਾਕਿਏ ਦਾ ਜ਼ਿਕਰ ਕੀਤਾ ਜਾਂਦਾ ਹੈ। ਗੱਲ ਕੀਤੀ ਜਾਵੇ ਇਸ ਪੂਰੇ ਦੀਵਾਨ ਦੀ, ਜਿਸ ਦਾ ਜ਼ਿਕਰ ਭਾਈ ਅਮਰੀਕ ਸਿੰਘ ਅਜਨਾਲਾ ਕਰ ਰਹੇ ਨੇ, ਦਰਅਸਲ ਸਾਲ 2015 ਦੇ ਮਈ ਮਹੀਨੇ ਦੇ ਵਿੱਚ ਕੋਟਕਪੂਰਾ ਦੇ ਵਿੱਚ ਸਿੱਖ ਪ੍ਰਚਾਰਕ ਭਾਈ Harjinder Singh Majhi ਦਾ ਜਿਹੜਾ ਕਿ ਦੀਵਾਨ ਸੀਗਾ, ਇਸੇ ਦੀਵਾਨ ਦੇ ਵਿੱਚ ਜੋ ਕਿ ਉਹਨਾਂ ਦੇ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ ਡੇਰਾ ਪ੍ਰੇਮੀਆਂ ਦੇ ਵੱਲੋਂ ਲੋਕਟ ਉਤਾਰ ਦਿੱਤੇ ਜਾਂਦੇ ਨੇ। ਤਾਂ ਇਹ ਜਿਹੜਾ ਪੂਰਾ ਵਾਕਿਆ ਵੱਖ-ਵੱਖ ਜਾਂਚ ਦੇ ਵਿੱਚ ਐਸਆਈਟੀ ਵੱਲੋਂ ਚਾਹੇ ਜਾਂਚ ਕੀਤੀ ਗਈ ਹੋਵੇ, ਚਾਹੇ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਦੀ ਗੱਲ ਕੀਤੀ, ਉਸ ਦੇ ਵਿੱਚ ਵੀ ਜ਼ਿਕਰ ਆਉਂਦਾ ਹੈ। ਤੇ ਕਿਉਂਕਿ ਮਈ ਤੋਂ ਬਾਅਦ ਚ 1 ਜੂਨ ਨੂੰ ਦਰਅਸਲ ਬੁਰਜ ਜਵਾਹਰ ਸਿੰਘ ਵਾਲਾ ਤੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਚੋਰੀ ਹੁੰਦਾ ਹੈ। ਉਸ ਤੋਂ ਬਾਅਦ ਗੁਰੂ ਘਰ ਦੇ ਬਾਹਰ ਕੰਧਾਂ ਤੇ ਜਿਹੜੇ ਕਿ ਇਤਰਾਜ਼ਯੋਗ ਸ਼ਬਦਾਵਲੀ ਲਿਖੀ ਜਾਂਦੀ ਹੈ। ਫਿਰ ਬਰਗਾੜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਜੋ ਕਿ ਖੰਡਿਤ ਕੀਤੇ ਜਾਂਦੇ ਨੇ। ਉਸ ਤੋਂ ਬਾਅਦ ਚ ਫਿਰ ਗੱਲ ਕੀਤੀ ਜਾਵੇ ਤਾਂ ਕੋਟਕਪੂਰਾ ਗੋਲੀਕਾਂਡ ਵਾਪਰਦਾ, ਜਦੋਂ ਕਿ ਸਿੱਖ ਜਥੇਬੰਦੀਆਂ ਦੇ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਬਹਿਬਲ ਕਲਾਂ ਗੋਲੀਕਾਂਡ ਹੁੰਦਾ ਹੈ। ਬਹਿਬਲ ਕਲਾਂ ਗੋਲੀਕਾਂਡ ਦੇ ਵਿੱਚ ਦੋ ਜਿਹੜੇ ਸਿੱਖ ਸਨ, ਦੋ ਸਿੱਖ ਨੌਜਵਾਨ ਸਨ, ਉਹਨਾਂ ਦੀ ਜਾਨ ਤੱਕ ਚਲੀ ਜਾਂਦੀ ਹੈ। ਇਹ ਪੂਰਾ ਜਿਹੜਾ ਕਿ ਇੱਕ ਸੀਕੁਐਂਸ ਹੈ ਸਾਲ 2015 ਦਾ। ਤੇ 2024 ਦੇ ਵਿੱਚ ਵੀ ਲਗਾਤਾਰ ਇਸ ਪੂਰੇ ਮਾਮਲੇ ਜਿੱਥੇ ਕਿ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਪੂਰਾ ਮਾਮਲਾ ਜਿਹੜਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਪਹੁੰਚਿਆ ਹੋਇਆ, ਕਿਉਂਕਿ ਜੋ ਮਾਮਲਾ ਅਕਾਲ ਤਖਤ ਸਾਹਿਬ ਤੇ ਪਹੁੰਚਿਆ ਉਸ ਦੇ ਵਿੱਚ ਵੀ ਜਿਹੜਾ ਕਿ ਅਕਾਲੀ ਦਲ ਦਾ ਬਾਗੀ ਧੜਾ ਹੈ, ਉਸ ਦੇ ਵੱਲੋਂ ਜਿਹੜਾ ਕਿ ਮਾਫੀਨਾਮਾ ਸੌਂਪਿਆ ਜਾਂਦਾ, ਉਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਜਾਂਦਾ beadbi ਮਾਮਲਿਆਂ ਦਾ, ਜੋ ਕੋਟਕਪੂਰਾ ਤੇ ਬਹਿਬਲ ਕਲਾਂ ਗੋਲੀਕਾਂਡ ਵਾਪਰਦਾ, ਉਸ ਗੱਲ ਦਾ ਵੀ ਜ਼ਿਕਰ ਕੀਤਾ ਜਾਂਦਾ ਹੈ। ਤਾਂ ਇਸ ਦੇ ਵਿਚਾਲੇ ਭਾਈ ਅਮਰੀਕ ਸਿੰਘ ਅਜਨਾਲਾ ਦੇ ਵੱਲੋਂ ਜਿਹੜਾ ਕਿ ਵੱਡਾ ਬਿਆਨ ਦਿੱਤਾ ਜਾਂਦਾ ਹੈ ਕੋਟਕਪੂਰਾ ਦੇ ਵਿੱਚ, ਜਦੋਂ ਕਿ ਅੱਜ ਇਨਸਾਫ ਦੀ ਮੰਗ ਨੂੰ ਲੈ ਕੇ ਰੋਸ ਮਾਰਚ ਸਿੱਖ ਜਥੇਬੰਦੀਆਂ ਵੱਲੋਂ ਕੱਢਿਆ ਜਾ ਰਿਹਾ ਸੀਗਾ, ਤੇ ਇਸੇ ਦੌਰਾਨ ਸੰਗਤਾਂ ਨੂੰ ਸੰਬੋਧਨ ਕਰਦੇ ਹੋਏ ਭਾਈ ਅਮਰੀਕ ਸਿੰਘ ਅਜਨਾਲਾ ਦੇ ਵੱਲੋਂ ਸਾਲ 2015 ਦੇ ਮਈ ਵਾਲੇ ਉਸ ਦੀਵਾਨ ਦਾ, ਉਸ ਵਾਕਿਆ ਦਾ ਜ਼ਿਕਰ ਕੀਤਾ ਜਾਂਦਾ ਹੈ। ਸਿੱਖ ਪ੍ਰਚਾਰਕ Harjinder Singh Majhi ਤੇ ਇਹ ਵੱਡੇ ਇਲਜ਼ਾਮ ਲਗਾਏ ਜਾਂਦੇ ਨੇ। ਭਾਈ ਅਮਰੀਕ ਸਿੰਘ ਅਜਨਾਲਾ ਦਾ ਕਹਿਣਾ ਹੈ ਕਿ 2015 ਦੇ ਵਿੱਚ ਹੋਈ beadbi ਦੇ ਲਈ ਮਾਝੀ ਵੀ ਜ਼ਿੰਮੇਵਾਰ ਹੈ। Harjinder Singh Majhi ਦੇ ਦੀਵਾਨ ਤੋਂ ਬਾਅਦ ਇਹ beadbi ਹੋਈ। ਮਾਝੀ ਦੇ ਦੀਵਾਨ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੀ beadbi ਦਾ ਮੁੱਢ ਬੱਝਿਆ। ਉੱਥੇ ਉਹਨਾਂ ਦਾ ਕਹਿਣਾ ਹੈ ਕਿ ਦੀਵਾਨ ਦੇ ਵਿੱਚ ਡੇਰੇ ਦੇ ਧਾਰਮਿਕ ਚਿੰਨ੍ਹ ਦਾ ਨਿਰਾਦਰ ਹੋਇਆ, ਬਦਲੇ ਦੇ ਵਿੱਚ ਡੇਰਾ ਪ੍ਰੇਮੀਆਂ ਦੇ ਵੱਲੋਂ beadbi ਕੀਤੀ ਗਈ ਹੈ। ਭਾਈ ਅਮਰੀਕ ਸਿੰਘ ਅਜਨਾਲਾ ਦੇ ਵੱਲੋਂ ਦਰਅਸਲ ਇਹ ਵੱਡਾ ਇਲਜ਼ਾਮ ਲਗਾਇਆ ਗਿਆ, ਵੱਡਾ ਬਿਆਨ ਦਿੱਤਾ ਗਿਆ। ਸਿੱਧੇ ਤੌਰ ਤੇ ਸਿੱਖ ਪ੍ਰਚਾਰਕ ਭਾਈ Harjinder Singh Majhi ਨੂੰ ਲੈ ਕੇ ਉਹਨਾਂ ਨੇ ਵੱਡਾ ਬਿਆਨ ਦਿੱਤਾ, ਵੱਡੇ ਇਲਜ਼ਾਮ ਲਗਾਏ ਨੇ ਕਿ 2015 ਦੇ ਵਿੱਚ ਹੋਈ beadbi ਦੇ ਲਈ ਮਾਝੀ ਵੀ ਜ਼ਿੰਮੇਵਾਰ ਹੈ। ਭਾਈ ਅਮਰੀਕ ਸਿੰਘ ਅਜਨਾਲਾ ਇਸੇ ਪੂਰੇ ਦੀਵਾਨ ਦੇ ਵਿੱਚ ਜਿਸ ਤਰੀਕੇ ਦੇ ਨਾਲ ਡੇਰਾ ਪ੍ਰੇਮੀਆਂ ਨੂੰ ਲੋਕਟ ਉਤਾਰੇ ਜਾਂਦੇ ਨੇ ਤੇ ਉਹੀ ਕਹਿ ਰਹੇ ਨੇ ਕਿ ਇਸ ਤੋਂ ਹੀ ਇਸ ਪੂਰੇ ਮਾਮਲੇ ਦਾ ਜਿਹੜਾ ਕਿ ਮੁੱਢ ਵੱਜਦਾ ਹੈ, ਬੇਅਦਬੀਆਂ ਦਾ ਮੁੱਢ ਵੱਜਦਾ, ਜੋ ਕਿ ਭਾਈ amrik singh ajnala ਦਾ ਕਹਿਣਾ ਹੈ।
ਮਹਿੰਦਰਪਾਲ ਨੇ ਰਾਮ ਰਹੀਮ ਦੇ ਧਿਆਨ ਦੇ ਵਿੱਚ ਲਿਆਂਦਾ ਕਿ ਬੁਰਜ ਜਵਾਹਰ ਸਿੰਘ ਵਾਲਾ ਦੇ ਵਿੱਚ Harjinder Singh Majhi ਇੱਕ ਧਰਮ ਪ੍ਰਚਾਰਕ ਨੇ ਕਥਾ ਕੀਤੀ ਅਤੇ ਉਸ ਤੋਂ ਪ੍ਰੇਰਿਤ ਹੋ ਕੇ ਕੁਝ ਲੋਕ ਜੋ ਰਾਮ ਰਹੀਮ ਨੂੰ ਮੰਨਦੇ ਸੀ, ਉਹਨਾਂ ਦੇ ਪ੍ਰੇਮੀ ਸੀ, ਉਹਨਾਂ ਨੇ ਉਸ ਦੇ ਲੌਕਟ ਜ਼ਮੀਨ ਤੇ ਸੁੱਟ ਦਿੱਤੇ ਜਿਸ ਵਿੱਚ ਰਾਮ ਰਹੀਮ ਦੀ ਫੋਟੋ ਸੀ। ਇਹ ਸੁਣਦਿਆਂ ਹੀ ਹਨੀਪ੍ਰੀਤ ਗੁੱਸੇ ਦੇ ਵਿੱਚ ਆ ਗਈ ਅਤੇ ਬੋਲੀ ਕਿ ਇਹ ਲੌਕਟ ਜਦੋਂ ਸੁੱਟੇ ਗਏ ਤਾਂ ਤੁਸੀਂ ਕੁਝ ਕੀਤਾ ਕਿਉਂ ਨਹੀਂ? ਫਿਰ ਰਾਮ ਰਹੀਮ ਤੇ ਹਨੀਪ੍ਰੀਤ ਬੋਲੇ, ਇੱਟ ਦਾ ਜਵਾਬ ਪੱਥਰ ਨਾਲ ਦਿਓ।
ਦਰਅਸਲ ਤੁਹਾਨੂੰ ਇਹ ਬਿਆਨ ਸੁਣਾਇਆ ਜੋ ਕਿ beadbi ਮਾਮਲੇ ਦੇ ਮੁਲਜ਼ਮ ਨੇ ਪ੍ਰਦੀਪ ਕਲੇਰ, ਉਹਨਾਂ ਦੇ ਵੱਲੋਂ 164 ਦੇ ਤਹਿਤ ਜਿਹੜੇ ਕਿ ਆਪਣੇ ਬਿਆਨ ਦਰਜ ਕਰਵਾਏ ਗਏ ਤੇ ਇਸ ਬਿਆਨ ਦੇ ਵਿੱਚ ਹੀ ਪ੍ਰਦੀਪ ਕਲੇਰ ਦੇ ਵੱਲੋਂ ਉਸੇ ਪੂਰੇ ਵਾਕਿਏ ਦਾ ਜ਼ਿਕਰ ਕੀਤਾ ਜਾਂਦਾ ਹੈ। ਭਾਈ Harjinder Singh Majhi ਦੇ ਉਸ ਦੀਵਾਨ ਦਾ ਜ਼ਿਕਰ ਕੀਤਾ ਜਾਂਦਾ ਹੈ ਕਿ ਉੱਥੇ ਡੇਰਾ ਪ੍ਰੇਮੀਆਂ ਦੇ ਵੱਲੋਂ ਲੌਕਟ ਉਤਾਰ ਕੇ ਸੁੱਟ ਦਿੱਤੇ ਜਾਂਦੇ ਨੇ। ਇਸ ਵਾਕਿਏ ਦਾ ਜਦੋਂ ਰਾਮ ਰਹੀਮ ਨੂੰ ਬਾਰੇ ਨੂੰ ਦੱਸਿਆ ਗਿਆ, ਹਨੀਪ੍ਰੀਤ ਨੂੰ ਦੱਸਿਆ ਗਿਆ, ਗੁੱਸੇ ਦੇ ਵਿੱਚ ਆਉਂਦੇ ਉਹਨਾਂ ਦੇ ਵੱਲੋਂ ਇੱਟ ਦਾ ਜਵਾਬ ਪੱਥਰ ਦੇ ਵਿੱਚ ਦੇਣ ਦੀ ਗੱਲ ਕਹੀ ਜਾਂਦੀ ਹੈ, ਜੋ ਕਿ 164 ਦੇ ਤਹਿਤ ਤੇ ਪ੍ਰਦੀਪ ਕਲੇਰ ਦੇ ਬਿਆਨ ਨੇ। ਤਾਂ ਇਸੇ ਗੱਲ ਦਾ ਜ਼ਿਕਰ ਹੁਣ ਭਾਈ amrik singh ajnala ਦੇ ਵੱਲੋਂ ਕਰ ਦਿੱਤਾ ਗਿਆ। ਉਹਨਾਂ ਨੇ ਸਿੱਧੇ ਤੌਰ ਤੇ ਸਿੱਖ ਪ੍ਰਚਾਰਕ Harjinder Singh Majhi ਤੇ ਵੱਡੇ ਇਲਜ਼ਾਮ ਲਗਾ ਦਿੱਤੇ। ਭਾਈ amrik singh ajnala ਦਾ ਕਹਿਣਾ ਹੈ ਕਿ 2015 ਦੇ ਵਿੱਚ ਹੋਈ beadbi ਦੇ ਲਈ ਮਾਝੀ ਵੀ ਜ਼ਿੰਮੇਵਾਰ ਹੈ। ਉਹਨਾਂ ਦਾ ਕਹਿਣਾ ਹੈ ਕਿ Harjinder Singh Majhi ਦੇ ਦੀਵਾਨ ਤੋਂ ਬਾਅਦ ਹੀ ਇਹ beadbi ਹੋਈ, ਮਾਝੀ ਦੇ ਦੀਵਾਨ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੀ beadbi ਦਾ ਮੁੱਢ ਵੱਜਿਆ, ਜੋ ਭਾਈ amrik singh ajnala ਇਹ ਇਲਜ਼ਾਮ ਲਗਾ ਰਹੇ ਨੇ, ਇਹਨਾਂ ਗੱਲਾਂ ਦਾ ਜੋ ਕਿ ਜ਼ਿਕਰ ਕਰ ਰਹੇ ਨੇ।